ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਮੁੱਖ ਮੰਤਰੀ ਮਾਨ ਤੇ Manish Sisodia ਨੇ ਲੁਧਿਆਣਾ ਵੈਸਟ ਹਲਕੇ 'ਚ ਕੱਢਿਆ ਰੋਡ ਸ਼ੋਅ। ਮਾਨ ਨੇ ਕਿਹਾ, ਕਾਂਗਰਸ ਤੇ ਅਕਾਲੀ ਦਲ ਇਹ ਚੋਣ ਬੁਰੀ ਤਰ੍ਹਾਂ ਹਾਰੇ। ਉਹਨਾਂ ਅਕਾਲੀਆਂ ਨੂੰ ਚੋਣਾਂ ਨਾ ਲੜਨ ਦੀ ਦਿੱਤੀ ਸਲਾਹ। Manish Sisodia ਨੇ ਕਿਹਾ, ਪੰਜਾਬ 'ਚ ਹਨੇਰੀ ਤੋਂ ਬਾਅਦ ਦੋ ਹਜ਼ਾਰ ਸਤਾਈ 'ਚ ਚੱਲੇਗੀ ਆਮ ਆਦਮੀ ਪਾਰਟੀ ਦੀ ਸੁਨਾਮੀ। ਜਨਤਾ ਦੇ ਕੰਮ ਰਾਕੇਟ ਦੀ ਸਪੀਡ ਨਾਲ ਹੋਣਗੇ। ਪੰਜਾਬ ਅੰਦਰੋਂ ਨਸ਼ੇ ਨੂੰ ਜੜ੍ਹੋਂ ਕੀਤਾ ਜਾਵੇਗਾ ਖਤਮ। Sanjeev Arora ਤੇ ਹਰਭਜਨ ਸਿੰਘ ਈਟੀਓ ਨੇ ਵੀ ਕੀਤਾ ਲੋਕਾਂ ਦਾ ਧੰਨਵਾਦ। ਅਰੋੜਾ ਨੇ ਕਿਹਾ ਕਿ ਉਹ ਤਨਦੇਹੀ ਨਾਲ ਲੋਕਾਂ ਦੀ ਸੇਵਾ ਕਰਨਗੇ। ਈਟੀਓ ਨੇ ਕਿਹਾ, ਅਗਲੇ ਕਦਮ ਲਈ ਹਾਈਕਮਾਨ ਦੇ ਫੈਸਲੇ ਦਾ ਇੰਤਜ਼ਾਰ। ਈਰਾਨ ਤੋਂ ਵਾਪਸ ਪੁੱਜੇ ਤਿੰਨ ਨੌਜਵਾਨਾਂ ਨਾਲ Kuldeep Singh Dhaliwal ਨੇ ਕੀਤੀ ਗੱਲ। ਧਾਲੀਵਾਲ ਨੇ ਕਿਹਾ ਸੀ, ਧੋਖੇਬਾਜ਼ ਏਜੰਟਸ ਖਿਲਾਫ ਕਰਾਂਗੇ ਵੱਡੀ ਕਾਰਵਾਈ। ਇਹਨਾਂ ਨੌਜਵਾਨਾਂ ਨੂੰ ਈਰਾਨ 'ਚ ਕੀਤਾ ਗਿਆ ਸੀ ਅਗਵਾ। ਮਾਨ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਲਗਾਤਾਰ ਜਾਰੀ। ਜਲੰਧਰ ਦੇ ਉਪਕਾਰ ਨਗਰ ਵਿਖੇ ਨਸ਼ਾ ਤਸਕਰਾਂ ਦੀ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਜਾਇਦਾਦ ਬੁਲਡੋਜ਼ਰ ਨਾਲ ਢਾਈ। ਤੇ ਹੁਣ ਖਬਰਾਂ ਦਾ ਵਿਸਥਾਰ। ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਦੀ ਜਿੱਤ ਮਗਰੋਂ ਅੱਜ ਮੁੱਖ ਮੰਤਰੀ Bhagwant Mann ਤੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ Manish Sisodia ਨੇ ਰੋਡ ਸ਼ੋਅ ਕੱਢਿਆ। ਸੀਐਮ ਮਾਨ ਨੇ ਲੁਧਿਆਣਾ ਦੇ ਲੋਕਾਂ ਦਾ ਧੰਨਵਾਦ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਵਰਦਿਆਂ ਉਹਨਾਂ ਨੂੰ ਚੋਣਾਂ ਨਾ ਲੜਨ ਦੀ ਸਲਾਹ ਦਿੱਤੀ। Bhagwant Mann ਨੇ ਰੋਡ ਸ਼ੋਅ ਦੌਰਾਨ ਕਿਹਾ ਕਿ ਇੱਕ ਪਾਸੇ ਅਠਾਰਾਂ ਸੌ ਪਚਾਸੀ 'ਚ ਬਣੀ ਕਾਂਗਰਸ ਸੀ ਤੇ ਦੂਜੇ ਪਾਸੇ ਉੱਨੀ ਸੌ ਵੀਹ 'ਚ ਬਣਿਆ ਅਕਾਲੀ ਦਲ ਸੀ। ਲੋਕਾਂ ਨੇ ਕਾਂਗਰਸ ਨੂੰ ਦਸ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਨਾਲ ਹਰਾਇਆ, ਜਦਕਿ ਅਕਾਲੀ ਉਮੀਦਵਾਰ ਆਪਣੀ ਜ਼ਮਾਨਤ ਤੱਕ ਨਹੀਂ ਬਚਾ ਸਕਿਆ। ਹੁਣ ਲੋਕ ਕਹਿਣ ਲੱਗ ਪਏ ਨੇ ਕਿ ਅਕਾਲੀ ਦਲ ਨੂੰ ਚੋਣਾਂ ਲੜਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ।
ਮੁੱਖ ਮੰਤਰੀ Bhagwant Mann ਤੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ Manish Sisodia ਨੇ ਰੋਡ ਸ਼ੋਅ ਕੀਤਾ ਹੈ। ਇਸ ਮੌਕੇ ਮੁੱਖ ਮੰਤਰੀ ਨੇ ਵਿਰੋਧੀ ਧਿਰਾਂ ਤੇ ਵੀ ਜੰਮ ਕੇ ਨਿਸ਼ਾਨੇ ਸਾਧੇ। ਉਹਨੇ ਕਿਹਾ ਕਿ ਪਿਛਲੇ ਕਈ ਦਹਾਕਿਆਂ ਤੋਂ ਲੋਕਾਂ ਦੀ ਲੁੱਟ ਕਰ ਰਹੀ ਸਿਆਸੀ ਪਾਰਟੀਆਂ ਦੀਆਂ ਲੋਕਾਂ ਨੇ ਜ਼ਮਾਨਤਾਂ ਜ਼ਬਤ ਕੀਤੀਆਂ। ਲੁਧਿਆਣਾ ਦੇ ਲੋਕਾਂ ਨੇ ਲੋਕਾਂ ਨੂੰ ਪਿਆਰ ਕਰਨ ਵਾਲਾ ਵਿਧਾਇਕ ਚੁਣ ਕੇ ਵਿਰੋਧੀਆਂ ਦਾ ਹੰਕਾਰ ਭੁੰਨਿਆ।
ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਿ ਉਹਨਾਂ ਨੇ ਜੋ ਕੱਲ ਫਤਵਾ ਦਿੱਤਾ ਹੈ, ਜੋ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਮਾਰਜਨ ਤੇ Sanjeev Arora ਜੀ ਨੂੰ ਜਿਤਾ ਕੇ ਭੇਜਿਆ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਹੈਗਾ ਕਿ ਮੈਂ ਕਿੰਨਾ ਨਾਲ ਤੁਹਾਡਾ ਧੰਨਵਾਦ ਕਰਾਂ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਤੇ ਮਾਲਕ ਤੁਸੀਂ ਹੋ ਡੈਮੋਕ੍ਰੇਸੀ 'ਚ। ਜਿਹੜੇ ਕਹਿੰਦੇ ਸੀ ਕਿ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਕੱਲ ਫਿਰ ਦੋ ਵਜੇ ਤੱਕ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਕੀ ਕੀ ਕਰ ਸਕਦੇ ਹਾਂ ਜਾਂ ਅਸੀਂ ਕੀ ਨਹੀਂ ਕਰ ਸਕਦੇ।
ਦੋ ਪਾਰਟੀਆਂ, ਇੱਕ ਅਠਾਰਾਂ ਸੌ ਪਚਾਸੀ ਚ ਬਣੀ ਸੀ ਕਾਂਗਰਸ, ਇੱਕ ਉੱਨੀ ਸੌ ਵੀਹ ਚ ਬਣੀ ਸੀ ਅਕਾਲੀ ਦਲ। ਉੱਨੀ ਸੌ ਵੀਹ ਵਾਲਿਆਂ ਦੀ ਤਾਂ ਜ਼ਮਾਨਤ ਹੀ ਜ਼ਬਤ ਹੋ ਗਈ। ਅੱਠ ਹਜ਼ਾਰ ਵੋਟ ਪਈ ਹੈ ਜੀ, ਛੇ ਸੱਤ ਪਰਸੈਂਟ। ਹੁਣ ਤਾਂ ਲੋਕ ਇਹ ਵੀ ਕਹਿਣ ਲੱਗ ਗਏ, ਯਾਰ ਇਹਨਾਂ ਨੂੰ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ, ਵੋਟਾਂ 'ਚ ਖੜੇ ਨਹੀਂ ਹੋਣਾ ਚਾਹੀਦਾ ਇਹਨਾਂ ਨੂੰ। ਐਂ ਕਹਿੰਦੇ ਆ, ਮੈਨੂੰ ਦੋ ਤਿੰਨ ਨੇ ਕਿਹਾ, ਕਹਿੰਦੇ ਯਾਰ ਇਹਨਾਂ ਨੂੰ ਨਹੀਂ, ਕਾਹਨੂੰ ਪੰਗਾ ਲੈਣਾ ਐਵੇਂ। ਸੋ ਗਿਆਰਾਂ ਬਾਰਾਂ ਹਜ਼ਾਰ ਦੀ ਲੀਡ ਤੇ ਹੰਕਾਰ, ਗੁੱਸਾ ਜਿਹੜਾ ਉਹਨਾਂ ਦੇ ਵਿੱਚ ਸੀ, ਉਹ ਸਾਰਾ ਲੋਕਾਂ ਨੇ ਠੀਕ ਕਰਤਾ, ਕਿਉਂਕਿ ਲੋਕ ਧੌਣਾਂ ਚੋਂ ਸਰੀਏ ਕੱਢ ਦਿੰਦੇ ਆ ਜੀ। ਜੇ ਕੋਈ ਆਪਣੇ ਆਪ ਨੂੰ ਸਮਝਦਾ ਹੋਵੇ ਕਿ ਮੈਂ ਪਤਾ ਨਹੀਂ ਕੀ ਆ, ਲੋਕ ਕੱਢ ਦਿੰਦੇ ਆ ਸਰੀਏ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਗੱਲ ਦਾ। ਔਰ ਸਭ ਤੋਂ ਹੋਰ ਖੁਸ਼ਖਬਰੀ ਦੀ ਗੱਲ, ਗੁਜਰਾਤ ਚੋਂ ਵੀ ਜਿੱਤ ਗਏ।
ਸੀਐਮ Bhagwant Mann ਨੇ ਰੋਡ ਸ਼ੋਅ ਦੌਰਾਨ ਕਿਹਾ ਹੈ ਕਿ ਇੱਕ ਪਾਸੇ ਅਠਾਰਾਂ ਸੌ ਪਚਾਸੀ ਦੇ ਵਿੱਚ ਕਾਂਗਰਸ ਬਣੀ ਸੀ ਅਤੇ ਦੂਸਰੇ ਪਾਸੇ ਉੱਨੀ ਸੌ ਵੀਹ ਦੇ ਵਿੱਚ ਅਕਾਲੀ ਦਲ ਬਣਿਆ ਸੀ। ਇੱਕ ਨੂੰ ਦਸ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ, ਜਦੋਂ ਕਿ ਦੂਸਰੇ ਨੇ ਆਪਣੀ ਜ਼ਮਾਨਤ ਜ਼ਬਤ ਕਰਵਾ ਲਈ। ਹੁਣ ਲੋਕ ਕਹਿਣ ਲੱਗ ਪਏ ਨੇ ਕਿ ਅਕਾਲੀ ਦਲ ਨੂੰ ਆਗਾਮੀ ਚੋਣਾਂ ਲੜਨ ਤੋਂ ਇਨਕਾਰ ਕਰ ਦੇਣਾ ਚਾਹੀਦਾ ਹੈ।
ਆਮ ਆਦਮੀ ਪਾਰਟੀ ਦੇ ਰੋਡ ਸ਼ੋਅ ਦੌਰਾਨ ਦਿੱਲੀ ਦੇ ਸਾਬਕਾ ਮੁੱਖ ਮੰਤਰੀ Manish Sisodia ਨੇ ਲੁਧਿਆਣਾ ਦੇ ਲੋਕਾਂ ਦਾ ਧੰਨਵਾਦ ਕੀਤਾ। Manish Sisodia ਨੇ ਕਿਹਾ ਕਿ ਦੋ ਹਜ਼ਾਰ ਬਾਈ 'ਚ ਪੂਰੇ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਹਨੇਰੀ ਚੱਲ ਰਹੀ ਸੀ। ਹੁਣ ਆਮ ਆਦਮੀ ਪਾਰਟੀ ਨੇ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਉਸ ਸਮੇਂ ਨਾਲੋਂ ਦੁੱਗਣੇ ਫਰਕ ਨਾਲ ਜਿੱਤੀ ਹੈ। ਹੁਣ ਰਾਕੇਟ ਦੀ ਸਪੀਡ ਨਾਲ ਪੰਜਾਬੀਆਂ ਦੇ ਕੰਮ ਹੋਣਗੇ ਅਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਪਾਰਟੀ ਤੂਫਾਨੀ ਜਿੱਤ ਪ੍ਰਾਪਤ ਕਰੇਗੀ। ਸਿਸੋਦੀਆ ਨੇ ਕਿਹਾ ਕਿ ਪੰਜਾਬ 'ਚ ਲੋਕਾਂ ਨੇ ਨਸ਼ੇ ਦੇ ਬੀਜ ਬੀਜਣ ਵਾਲਿਆਂ ਨੂੰ ਨਕਾਰ ਦਿੱਤਾ ਹੈ। ਹੁਣ ਅਸੀਂ ਸੂਬੇ 'ਚ ਨਸ਼ੇ ਨੂੰ ਜੜ੍ਹੋਂ ਖਤਮ ਕਰਾਂਗੇ।
ਪੰਜਾਬ ਆਪ ਇੰਚਾਰਜ Manish Sisodia ਨੇ ਵੀ Sanjeev Arora ਦੀ ਜਿੱਤ ਲਈ ਲੋਕਾਂ ਦਾ ਧੰਨਵਾਦ ਕੀਤਾ ਹੈ। ਉਹਨਾਂ ਕਿਹਾ ਹੈ ਕਿ ਲੋਕਾਂ ਨੇ ਕੇਜਰੀਵਾਲ ਦੀ ਸੋਚ ਨੂੰ ਜਿਤਾਇਆ ਹੈ। ਉਹਨਾਂ ਕਿਹਾ ਹੈ ਕਿ ਸੈਮੀਫਾਈਨਲ ਜਿੱਤ ਲਿਆ, ਹੁਣ ਫਾਈਨਲ ਦੀ ਵਾਰੀ ਹੈ।
आपने लुधियाना वेस्ट के चुनाव में केवल Sanjeev Arora जी को नहीं जिताया, मान साहब की सरकार को ही आगे नहीं बढ़ाया, बल्कि केजरीवाल जी केजरीवाल जी ने जो ईमानदारी की राजनीति की शुरुआत देश में की है, उसको जिताया है। जो गुंडई बदमाशी की राजनीति के खिलाफ, अहंकार की राजनीति के खिलाफ, शरीफ सज्जन लोगों को राजनीति में लाने के लिए केजरीवाल जी ने, मान साहब ने, सब लोगों ने जो मिशन चलाया, आज आप उस, उसको जिताया है। इसलिए लुधियाना वेस्ट के लोगों का बहुत बहुत धन्यवाद। और इसलिए भी धन्यवाद, मैं जब चुनाव प्रचार में घूमता था तो कई पत्रकार मुझसे पूछते थे, मनीष जी ये सेमीफाइनल है? तो मैं कहना चाहता हूं, सेमीफाइनल तो जीत लिया, अब फाइनल की बारी है।
सेमीफाइनल। और आप देखो, दो हज़ार बाईस में दो हज़ार बाईस में जब पूरे पंजाब में आंधी चल रही थी आम आदमी पार्टी की, तब जितने वोटों से लुधियाना वेस्ट की सीट जीती थी, उससे दोगुने मार्जिन से आपने लुधियाना वेस्ट की सीट जीती है, दोगुने मार्जिन से। यानी कि दो हज़ार बाईस में आंधी आई थी। कल केजरीवाल जी ने कहा है कि दो हज़ार बाईस में आंधी आई थी, अभी सेमीफाइनल तूफान की स्पीड से जीता है और पंजाब में रॉकेट की स्पीड से काम होंगे और दो हज़ार सत्ताईस में तूफान की स्पीड से जीत आएगी।
ਤੁਹਾਨੂੰ ਦੱਸ ਦਈਏ ਕਿ ਭਲਕੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਦਾ ਜਸ਼ਨ ਮਨਾਇਆ ਜਾਏਗਾ। ਪੰਜਾਬ ਤੇ ਗੁਜਰਾਤ ਜਿਮਨੀ ਚੋਣਾਂ ਦੀ ਜਿੱਤ ਲਈ ਦੁਪਹਿਰ ਬਾਰਾਂ ਵਜੇ ਪ੍ਰੋਗਰਾਮ ਹੋਵੇਗਾ। ਇਸ ਪ੍ਰੋਗਰਾਮ ਦੇ ਵਿੱਚ ਆਮ ਆਦਮੀ ਪਾਰਟੀ ਦੀ ਸੁਪਰੀਮੋ Arvind Kejriwal ਮੌਜੂਦ ਰਹਿਣਗੇ। ਇਸ ਵਿੱਚ ਗੁਜਰਾਤ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਆਗੂ ਵੀ ਸ਼ਾਮਲ ਹੋਣਗੇ।
ਲੁਧਿਆਣਾ ਪੱਛਮੀ ਹਲਕੇ ਦੀ ਜ਼ਿਮਨੀ ਚੋਣ ਜਿੱਤਣ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਹਲਕੇ ਦੇ ਲੋਕਾਂ ਦਾ ਧੰਨਵਾਦ ਕੀਤਾ ਗਿਆ। ਇਸ ਦੌਰਾਨ ਪਾਰਟੀ ਦੇ ਉਮੀਦਵਾਰ Sanjeev Arora ਨੇ ਕਿਹਾ ਕਿ ਉਹ ਹਲਕੇ ਦੇ ਲੋਕਾਂ ਨਾਲ ਕੀਤੇ ਸਾਰੇ ਵਾਅਦੇ ਪੂਰੇ ਕਰਨਗੇ। ਲੁਧਿਆਣਾ ਦੇ ਲੋਕਾਂ ਤੋਂ ਉਹਨਾਂ ਨੂੰ ਬਹੁਤ ਪਿਆਰ ਮਿਲਿਆ ਹੈ, ਉੱਥੇ ਹੀ ਹੰਕਾਰ ਦੀ ਹਾਰ ਹੋਈ ਹੈ। ਪੱਤਰਕਾਰਾਂ ਵੱਲੋਂ ਮੰਤਰੀ ਬਣਨ ਦੇ ਸਵਾਲ ਤੇ Sanjeev Arora ਨੇ ਕਿਹਾ ਕਿ ਇਹ ਫੈਸਲਾ ਹਾਈਕਮਾਨ ਦੇ ਹੱਥ ਹੈ। ਹਾਈਕਮਾਨ ਵੱਲੋਂ ਜੋ ਵੀ ਜ਼ਿੰਮੇਵਾਰੀ ਮਿਲੇਗੀ, ਉਸ ਨੂੰ ਉਹ ਤਨਦੇਹੀ ਨਾਲ ਨਿਭਾਉਣਗੇ। ਉੱਥੇ ਹੀ ਇਸ ਰੋਡ ਸ਼ੋਅ 'ਚ ਪਹੁੰਚੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ, ਸਾਨੂੰ ਸਾਰਿਆਂ ਨੂੰ ਹਾਈਕਮਾਨ ਦੇ ਫੈਸਲੇ ਦਾ ਇੰਤਜ਼ਾਰ ਕਰਨਾ ਚਾਹੀਦਾ ਹੈ।
ਉਧਰ ਹਲਕਾ ਵੈਸਟ ਤੋਂ ਵਿਧਾਇਕ ਬਣੇ Sanjeev Arora ਨੇ ਕਿਹਾ ਕਿ ਅੱਜ ਪਾਰਟੀ ਵੱਲੋਂ ਉਹਨਾਂ ਦੇ ਹੱਕ ਦੇ ਵਿੱਚ ਧੰਨਵਾਦ ਰੋਡ ਸ਼ੋਅ ਕੱਢਿਆ ਗਿਆ ਹੈ ਅਤੇ ਕਿਹਾ ਹੈ ਕਿ ਜਿਸ ਦੇ ਲਈ ਲੋਕਾਂ ਦਾ ਉਹਨਾਂ ਧੰਨਵਾਦ ਕੀਤਾ ਹੈ। ਉਹਨਾਂ ਇਸ ਦੌਰਾਨ ਇਹ ਵੀ ਦੱਸਿਆ ਹੈ ਕਿ ਮੰਤਰੀ ਬਣਾਉਣ ਨੂੰ ਲੈ ਕੇ ਹੁਣ ਪਾਰਟੀ ਹਾਈਕਮਾਨ ਤੈਅ ਕਰੇਗੀ। ਇਸ ਦੇ ਨਾਲ ਹੀ ਜੋ ਵੀ ਜ਼ਿੰਮੇਵਾਰੀ ਦਿੱਤੀ ਜਾਏਗੀ, ਉਸ ਨੂੰ ਤਨਦੇਹੀ ਨਾਲ ਨਿਭਾਇਆ ਜਾਏਗਾ।
ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਮੈਂ ਸਾਡੇ ਪਰਿਵਾਰ ਆਮ ਆਦਮੀ ਪਾਰਟੀ ਦਾ ਸ਼ੁਕਰਗੁਜ਼ਾਰ ਹਾਂ, ਮੈਂ ਆਪਣੇ ਪਰਿਵਾਰ ਦਾ ਸ਼ੁਕਰਗੁਜ਼ਾਰ ਹਾਂ ਔਰ ਸਾਰੇ ਦੋਸਤਾਂ ਦਾ ਸ਼ੁਕਰਗੁਜ਼ਾਰ ਹਾਂ। ਔਰ ਅੱਜ ਜਿਹੜਾ ਇਹ ਧੰਨਵਾਦ ਰੈਲੀ ਕੱਢੀ ਹੈ, ਜਿੰਨਾ ਕਿੰਨਾ ਇਹਦੇ ਹੁਲਾਰਾ ਮਿਲਿਆ, ਕਿੰਨੇ ਲੋਕ ਇੱਥੇ ਆਏ, ਮੈਂ ਸਭ ਦਾ ਸ਼ੁਕਰਗੁਜ਼ਾਰ ਹਾਂ ਔਰ ਇਹ ਜਿੱਤ ਲੁਧਿਆਣੇ ਵਾਲਿਆਂ ਦੀ ਹੈ। ਮੈਂ ਲੁਧਿਆਣੇ ਵਾਲਿਆਂ ਨੂੰ ਵਧਾਈ ਦਿੰਦਾ।
ਉਧਰ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ Sanjeev Arora ਦੀ ਜਿੱਤ ਯਕੀਨੀ ਸੀ। ਉਹਨਾਂ ਕਿਹਾ ਸੀ ਕਿ ਲੋਕਾਂ ਨੇ ਉਹਨਾਂ ਨੂੰ ਜਿੱਤ ਦਾ ਫਤਵਾ ਦਿੱਤਾ ਹੈ ਅਤੇ ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਜੋ ਵੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਜਾਏਗੀ, ਉਹ ਪਾਰਟੀ ਹਾਈਕਮਾਂਡ ਦਾ ਫੈਸਲਾ ਹੈ।
ਆ ਹਲਕਾ ਲੁਧਿਆਣਾ ਵੈਸਟ ਦੇ ਵੋਟਰਾਂ ਦਾ, ਸਪੋਰਟਰਾਂ ਦਾ ਧੰਨਵਾਦ ਕਰਨ ਜਿਹੜੇ ਨੇ ਉਹ ਕੁਝ ਹੀ ਦੇਰ 'ਚ ਇੱਥੇ ਪਹੁੰਚ ਰਹੇ ਨੇ। ਉਹ ਸਾਰੇ ਲੋਕਾਂ ਦਾ, ਸਪੋਰਟਰਾਂ ਦਾ, ਵੋਟਰਾਂ ਦਾ ਔਰ ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਚੋਣ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਈ ਆ, ਉਹ ਸਭ ਦਾ ਧੰਨਵਾਦ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ।
ਧੋਖੇਬਾਜ਼ ਏਜੰਟਾਂ ਦਾ ਸ਼ਿਕਾਰ ਹੋ ਕੇ ਪੰਜਾਬ ਦੇ ਤਿੰਨ ਨੌਜਵਾਨ ਈਰਾਨ 'ਚ ਅਗਵਾ ਹੋ ਗਏ ਸਨ। ਜ਼ਿਲ੍ਹਾ ਸੰਗਰੂਰ, ਹੁਸ਼ਿਆਰਪੁਰ ਤੇ ਨਵਾਂ ਸ਼ਹਿਰ ਨਾਲ ਸੰਬੰਧਿਤ ਇਹ ਤਿੰਨੋਂ ਨੌਜਵਾਨ ਇੱਕ ਮਈ ਨੂੰ ਆਸਟ੍ਰੇਲੀਆ ਲਈ ਰਵਾਨਾ ਹੋਏ ਸਨ, ਪਰ ਇਹਨਾਂ ਨੂੰ ਈਰਾਨ 'ਚ ਅਗਵਾ ਕਰ ਲਿਆ ਗਿਆ। ਇਸ ਮਗਰੋਂ ਟਰੈਵਲ ਏਜੰਟਾਂ ਵੱਲੋਂ ਇਹਨਾਂ ਨੌਜਵਾਨਾਂ ਨੂੰ ਕਈ ਤਸੀਹੇ ਦਿੱਤੇ ਗਏ। ਹੁਣ ਇਹ ਨੌਜਵਾਨ ਭਾਰਤ ਸਰਕਾਰ ਦੇ ਆਪਰੇਸ਼ਨ ਸਿੰਧੂ ਤਹਿਤ ਵਾਪਸ ਆਪਣੇ ਘਰਾਂ ਨੂੰ ਪਹੁੰਚ ਗਏ ਨੇ। ਕੈਬਨਿਟ ਮੰਤਰੀ Kuldeep Singh Dhaliwal ਨੇ ਇਹਨਾਂ ਨੌਜਵਾਨਾਂ ਨਾਲ ਗੱਲ ਕੀਤੀ। ਧਾਲੀਵਾਲ ਨੇ ਕਿਹਾ ਕਿ ਅਸੀਂ ਧੋਖੇਬਾਜ਼ ਏਜੰਟਾਂ ਖਿਲਾਫ ਵੱਡੀ ਕਾਰਵਾਈ ਸ਼ੁਰੂ ਕਰਨ ਜਾ ਰਹੇ ਹਾਂ।
ਸੋ ਮਾਮਲੇ ਸੰਬੰਧੀ ਕੈਬਨਿਟ ਮੰਤਰੀ Kuldeep Singh Dhaliwal ਨੇ ਕਿਹਾ ਕਿ ਅਸੀਂ ਧੋਖੇਬਾਜ਼ ਏਜੰਟਾਂ ਖਿਲਾਫ ਵੱਡੀ ਕਾਰਵਾਈ ਸ਼ੁਰੂ ਕਰਨ ਜਾ ਰਹੇ ਹਾਂ।
ਨਹੀਂ ਨਹੀਂ, ਉਹ ਤੇ ਉਹ ਤੁਹਾਡੇ ਨਾਲ ਮਾੜੀ ਗੱਲ ਹੋਈ ਹੈ, ਬਹੁਤ ਬਹੁਤ ਮਾੜੀ ਗੱਲ ਹੋਈ ਹੈ। ਔਰ ਮੈਂ ਦੇਖੋ ਜਿੰਨੀ ਮਦਦ ਕੀਤੀ, ਆਪਣੀ ਪਹਿਲੀ ਕੋਸ਼ਿਸ਼ ਇਹ ਸੀਗੀ ਕਿ ਤੁਸੀਂ ਤਿੰਨੇ ਜਾਣੇ ਮਤਲਬ ਜਿਹੜੇ ਆਪਣੇ ਘਰ ਵਾਪਸ ਹੋ ਜੇ, ਤੁਹਾਡੀ ਘਰ ਵਾਪਸੀ ਹੋ ਜੇ। ਸਾਡੇ ਲਈ ਜ਼ਿਆਦਾ ਚਿੰਤਾ ਇਹ ਹੁੰਦੀ ਹੈ ਕਿ ਬੰਦਾ ਜਿਹੜਾ ਜਿੰਦੇ ਜੀ ਵਾਪਸ ਜਿਹੜਾ ਆਪਣੇ ਘਰ ਆ ਜੇ, ਉਹਦੇ ਚ ਆਪਾਂ ਕਾਮਯਾਬ ਹੋਏ ਆ। ਆਪਾਂ ਦੂਸਰਾ ਜਿਹੜਾ ਇਹਨਾਂ ਨੂੰ ਟਰੈਵਲ ਏਜੰਟਾਂ ਨੂੰ ਜਿਹੜਾ ਕਿੱਦਾਂ ਸਜ਼ਾ ਦਿਵਾਉਣੀ ਆ, ਇਹਨਾਂ ਖਿਲਾਫ ਕਿੱਦਾਂ ਲੜਾਈ ਲੜਨੀ ਆ, ਉਹਦੇ ਚ ਮੈਨੂੰ ਤੁਹਾਡਾ ਸਹਿਯੋਗ ਚਾਹੀਦਾ।
ਸਰ, ਅਸੀਂ ਤਾਂ ਕਹਿ ਰਹੇ ਹਾਂ ਵੀ ਤੁਸੀਂ ਉਹਨਾਂ ਨੂੰ ਫੜੋ ਜਲਦੀ ਤੋਂ ਜਲਦੀ, ਜੋ ਕਿਸੇ ਹੋਰ ਦਾ ਜਵਾਕ ਨਾ ਹੋਵੇ।
ਹਾਂ,
ਚਲੋ ਅਸੀਂ ਝੱਲ ਗਏ, ਕਿਸੇ ਹੋਰ ਦੇ ਤਾਂ ਨਾ ਹੋਵੇ, ਹਨਾ? ਕਿਉਂਕਿ ਸਾਡੇ ਵਰਗੇ ਕੀ ਪਤਾ ਉਹਨੇ ਕਿੰਨੇ ਹੋਰ ਭੇਜੇ ਹੋਣਗੇ ਜਾਂ ਕੀ ਹੈ। ਉਹ ਤਾਂ ਰਾਈਟ now ਫਰਾਰ ਆ ਨਾ ਸਰ ਦੋ ਮਹੀਨਿਆਂ ਤੋਂ।
ਆ ਉਹ ਉਹ ਫਰਾਰ ਹੈ। ਮੇਰੀ ਐਸਐਸਪੀ ਨਾਲ ਗੱਲ ਹੋਈ ਸੀਗੀ, ਉਹ ਹੈ ਨਹੀਂ ਉੱਥੇ, ਉਹਦਾ ਦਫ਼ਤਰ ਦੁਫ਼ਤਰ ਬੰਦ ਆ, ਪਰ ਕੋਈ ਨਹੀਂ, ਆਪਾਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਲੱਭਿਆ ਜਾਵੇ, ਉਹਨੂੰ ਜੇਲ੍ਹ 'ਚ ਭੇਜਿਆ ਜਾਵੇ।
ਹਾਂਜੀ ਹਾਂਜੀ ਸਰ, ਅਸੀਂ ਤਾਂ ਕਹਿ ਰਹੇ ਹਾਂ ਵੀ ਜ਼ਿਆਦਾ ਤੋਂ ਜ਼ਿਆਦਾ ਦਵਾਓ ਉਹਨੂੰ ਸਜ਼ਾ, ਹਨਾ, ਕਿਉਂਕਿ
ਸਰ, ਸਾਡੀ ਸੁਣਵਾਈ ਕਰਵਾਓ, ਸਾਡੀ ਇੱਥੇ ਹੁਸ਼ਿਆਰਪੁਰ ਕੋਈ ਸੁਣਵਾਈ ਨਹੀਂ ਹੋ ਰਹੀ।
ਨਹੀਂ ਨਹੀਂ, ਕੋਈ ਨਹੀਂ, ਆਪਾਂ ਸੁਣਵਾਈ ਕਰਾਵਾਂਗੇ। ਮੇਰੀ ਆਲਰੇਡੀ ਐਸਐਸਪੀ ਹੁਸ਼ਿਆਰਪੁਰ ਨਾਲ ਗੱਲ ਹੋਈ ਹੈ, ਮੈਂ ਫਿਰ ਦੁਬਾਰਾ ਕਰਦਾ। ਤੁਸੀਂ ਮੈਨੂੰ
ਹਾਂਜੀ ਸਰ, ਹੁਸ਼ਿਆਰਪੁਰ ਮਾਡਲ ਟਾਊਨ ਸਰ ਸਾਡਾ ਕੇਸ।
ਕਿਉਂਕਿ ਸਰ ਜ
ਆ- ਆਪਾਂ
ਕਿਉਂਕਿ ਸਰ ਜਦੋਂ ਪਹਿਲਾਂ ਧੀਰਜ ਅਟਵਾਲ ਨਾਲ ਸੀਗਾ ਨਾ ਮੈਸੇਜ ਸਾਨੂੰ ਭੇਜਿਆ, ਉਹਨੇ ਖੁਦ ਕਿਹਾ ਸੀਗਾ, ਕਹਿੰਦਾ ਸਾਡੇ ਵੀ ਮਤਲਬ ਜੋ ਮੌਜੂਦਾ ਸਰਕਾਰ ਆ ਵੀ ਉਹਦੇ ਵਿੱਚ ਕਾਫੀ ਮਤਲਬ ਬੰਦਿਆਂ ਨਾਲ ਲਿੰਕ ਹੈਗਾ, ਸਾਨੂੰ ਵੀ ਮਤਲਬ ਕੋਈ ਉੱਥੇ ਜਲਦੀ ਜਲਦੀ ਪੁਲਿਸ ਵਾਲਾ ਕੁਝ ਕਹਿ ਨਹੀਂ ਸਕਦਾ।
ਹਾਂ ਹਾਂ ਹਾਂ
ਸੋ ਮੈਨੂੰ ਨਹੀਂ ਪਤਾ ਵੀ ਕੌਣ ਉਹਦੇ ਨਾਲ ਹੈਗਾ ਵੀ, ਹਨਾ।
ਹਾਂ
ਤਾਂ ਤੁਸੀਂ ਇਹ ਆਪਣੇ ਵਿਹਾਰ ਤੇ ਚੈੱਕ ਕਰੋ ਵੀ ਉਹਦੇ ਨਾਲ ਵੀ ਤੁਹਾਡੀ ਗਵਰਨਮੈਂਟ ਦਾ, ਕਿਉਂਕਿ ਗਵਰਨਮੈਂਟ ਦਾ ਹੀ ਨਾਮ ਖਰਾਬ ਹੋਣਾ ਸਰ ਵੀ, ਹਨਾ, ਵੀ ਬੰਦੇ ਨਾਲ ਹੈਗੇ ਆ, ਕਿਉਂਕਿ ਉਹਨੇ ਸਾਨੂੰ ਸਿੱਧਾ ਕਿਹਾ ਸੀਗਾ।
ਨਹੀਂ, ਵੇਖੋ ਗੱਲ ਇਹ ਨਾ, ਪੰਜਾਬ 'ਚ ਦੇਖੋ ਇਹਦਾ ਕੋਈ ਬਹੁਤਾ ਨਹੀਂ ਇਫੈਕਟ ਹੁੰਦਾ। ਜਿਹੜੇ ਦਿੱਲੀ ਏਅਰਪੋਰਟ ਵਗੈਰਾ ਤੋਂ ਚੜਾਉਂਦੇ ਆ, ਇਹ ਮੈਂ ਸਾਨੂੰ ਪਤਾ ਆ ਵੀ ਇਹਨਾਂ ਦੇ ਅੱਗੇ ਲਿੰਕ ਨੇ, ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਜਿਹੜੀਆਂ ਏਅਰਪੋਰਟਾਂ ਤੇ ਕੰਮ ਕਰਦੀਆਂ, ਉਹਨਾਂ ਨਾਲ ਇਹ ਲਿੰਕ ਬਣਾ ਕੇ ਇੱਥੋਂ ਬੰਦਿਆਂ ਨੂੰ ਚੜਾ ਦਿੰਦੇ ਆ। ਬੰਦੇ ਜਾ ਕੇ ਵਿਚਾਰੇ ਮੁੜ ਕੇ ਖੱਜਲ ਖਰਾਬ ਹੁੰਦੇ ਆ।
ਤੁਹਾਨੂੰ ਦੱਸ ਦਈਏ ਕਿ ਇੱਕ ਮਈ ਦੋ ਹਜ਼ਾਰ ਪੱਚੀ ਨੂੰ ਪੰਜਾਬ ਦੇ ਤਿੰਨ ਨੌਜਵਾਨ ਆਸਟ੍ਰੇਲੀਆ ਜਾਣ ਦੀ ਉਮੀਦ ਦੇ ਨਾਲ ਦਿੱਲੀ ਤੋਂ ਰਵਾਨਾ ਹੋਏ ਸਨ, ਪਰ ਰਸਤੇ ਦੇ ਵਿੱਚ ਜੋ ਹੋਇਆ ਉਹਨਾਂ ਨੇ ਪਰਿਵਾਰਾਂ ਦੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਸੋ ਇਹਨਾਂ ਨੌਜਵਾਨਾਂ ਨੂੰ ਤਹਿਰਾਨ ਦੇ ਵਿੱਚ ਅਗਵਾ ਕਰ ਲਿਆ ਗਿਆ ਅਤੇ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ। ਹੁਣ ਇੱਕ ਮਹੀਨੇ ਬਾਅਦ ਈਰਾਨ ਦੀ ਤਹਿਰਾਨ ਪੁਲਿਸ ਨੇ ਇੱਕ ਸਫਲ ਕਾਰਵਾਈ ਦੇ ਰਾਹੀਂ ਇਹਨਾਂ ਤਿੰਨ ਭਾਰਤੀ ਨਾਗਰਿਕਾਂ ਨੂੰ ਛੁਡਾਇਆ। ਸੋ ਇਹ ਮਾਮਲਾ ਭਾਰਤ ਅਤੇ ਈਰਾਨ ਵਿਚਕਾਰ ਕੂਟਨੀਤਿਕ ਪੱਧਰ ਤੇ ਬਹੁਤ ਹੀ ਚਰਚਾ ਵਿੱਚ ਸੀ।
ਪੰਜਾਬ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਲਗਾਤਾਰ ਜਾਰੀ ਹੈ। ਅੱਜ ਇਸ ਮੁਹਿੰਮ ਤਹਿਤ ਜਲੰਧਰ ਦੇ ਉਪਕਾਰ ਨਗਰ ਵਿਖੇ ਕਾਰਵਾਈ ਕੀਤੀ ਗਈ। ਇੱਥੇ ਪ੍ਰਸ਼ਾਸਨ ਨੇ ਨਸ਼ਾ ਤਸਕਰ ਕੁਲਵੰਤ ਸਹੋਤਾ ਦੀ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਜਾਇਦਾਦ ਬੁਲਡੋਜ਼ਰ ਨਾਲ ਢਾਹ ਦਿੱਤੀ। ਇਸ ਮੌਕੇ ਪੁੱਜੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਕੁਲਵੰਤ ਸਹੋਤਾ ਖਿਲਾਫ ਐਨਡੀਪੀਸੀ ਐਕਟ ਦੇ ਤਹਿਤ ਚਾਰ ਪਰਚੇ ਦਰਜ ਨੇ। ਇਸ ਨੇ ਨਸ਼ਿਆਂ ਦੀ ਕਾਲੀ ਕਮਾਈ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਉਸਾਰੀ ਕੀਤੀ ਸੀ, ਜਿਸ ਨੂੰ ਢਾਇਆ ਜਾ ਰਿਹਾ ਹੈ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਆਉਣ ਵਾਲੇ ਸਮੇਂ 'ਚ ਵੀ ਜਾਰੀ ਰਹੇਗੀ।
ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਏਸੀਪੀ ਸੈਂਟਰਲ ਅਮਨਦੀਪ ਸਿੰਘ ਨੇ ਕਿਹਾ ਕਿ ਨਗਰ ਨਿਗਮ ਨੂੰ ਨਾਜਾਇਜ਼ ਕਬਜ਼ਿਆਂ ਵਿਰੁੱਧ ਕਾਰਵਾਈ ਕਰਨੀ ਪਈ, ਜਿਸ ਲਈ ਉਹਨਾਂ ਨੇ ਪੁਲਿਸ ਸੁਰੱਖਿਆ ਦੀ ਮੰਗ ਕੀਤੀ ਸੀ, ਜਿੱਥੇ ਉਹਨਾਂ ਦੇ ਵੱਲੋਂ ਲਗਭਗ ਪੰਜਾਹ ਕਰਮਚਾਰੀ ਤਾਇਨਾਤ ਕੀਤੇ ਗਏ ਨੇ। ਉਹਨਾਂ ਕਿਹਾ ਕਿ ਇਹ ਕਾਰਵਾਈ ਇਲਾਕੇ ਨੂੰ ਸੀਲ ਕਰਕੇ ਕੀਤੀ ਗਈ।
ਨਗਰ ਨਿਗਮ ਜਲੰਧਰ ਵੱਲੋਂ ਸਾਨੂੰ ਇੱਕ ਐਂਟੀ ਇੰਕਰੋਚਮੈਂਟ ਡਰਾਈਵ ਕੀਤੀ ਜਾ ਰਹੀ ਹੈ ਉਪਕਾਰ ਨਗਰ ਰਾਮਾ ਮੰਡੀ ਵਿਖੇ। ਜਦ ਇਹ ਬੰਦੇ ਦਾ ਜਿਹੜਾ ਰਿਕਾਰਡ ਚੈੱਕ ਕਰਾਇਆ ਗਿਆ, ਜਿਹੜਾ ਇਹ ਬੰਦਾ ਇਹਨਾਂ ਨੇ ਆਇਡੈਂਟੀਫਾਈ ਕੀਤਾ, ਇਹਦਾ ਨਾਮ ਹੈਗਾ ਕੁਲਵੰਤ ਸਹੋਤਾ, ਜਿਹੜਾ ਕਿ ਇੱਥੇ ਦਾ ਰਹਿਣ ਵਾਲਾ ਹੈ।
ਇਹਦੇ ਤੇ ਕੋਈ ਨਸ਼ਾ ਤਸਕਰੀ ਦੇ ਮਾਮਲੇ ਦਰਜ ਨੇ?
ਇਹਦਾ ਪੁਲਿਸ ਰਿਕਾਰਡ ਚੈੱਕ ਕਰਵਾਇਆ ਗਿਆ, ਜਿਸ ਤੇ ਐਨਡੀਪੀਐਸ ਤਹਿਤ ਪੰਜ ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚੋਂ ਚਾਰ ਕਮਿਸ਼ਨਰੇਟ ਦੇ ਨੇ ਤੇ ਇੱਕ ਜਲੰਧਰ ਦਿਹਾਤੀ ਦਾ ਹੈਗਾ।
ਇਹ ਜਿਹੜੇ ਇਲੀਗਲ ਇਨਕਰੋਚਮੈਂਟ ਕਿੰਨੇ ਕੁ ਹੈਗੀ ਹੈ? ਇਲੀਗਲ ਇਨਕਰੋਚਮੈਂਟ ਕਿੰਨੀ ਕੁ ਜਗ੍ਹਾ ਹੈ? ਪੂਰਾ ਮਕਾਨ ਤੋੜਨ ਦਾ ਹੈ?
ਨਹੀਂ, ਇਹ ਇਹ ਤੁਹਾਨੂੰ ਨਗਰ ਨਿਗਮ ਤੋਂ ਜਾਣਕਾਰੀ ਮਿਲ ਸਕਦੀ ਹੈ। ਸਾਨੂੰ ਉਹਨਾਂ ਕੋਲੋਂ ਪੱਤਰ ਮ- ਹੋਇਆ ਸੀਗਾ ਪੁਲਿਸ ਸੁਰੱਖਿਆ ਵਾਸਤੇ, ਜਿਸ ਦੇ ਤਹਿਤ ਅਸੀਂ ਅੱਜ ਜਿਹੜੀ ਫੋਰਸ ਲੈ ਕੇ ਇੱਥੇ ਆਏ।
ਕਿੰਨੇ ਕੁ ਮੁਲਾਜ਼ਮ ਜਿਹੜੇ ਤੈਨਾਤ ਕੀਤੇ ਗਏ?
ਇੱਥੇ ਪੰਜਾਹ ਦੇ ਕਰੀਬ।
ਨਗਰ ਨਿਗਮ ਦੇ ਏਟੀਪੀ ਹਰਵਿੰਦਰ ਸਿੰਘ ਮੁਤਾਬਿਕ ਇਹ ਘਰ ਸਰਕਾਰੀ ਸੜਕ ਤੇ ਗੈਰ ਕਾਨੂੰਨੀ ਤੌਰ ਤੇ ਬਣਾਇਆ ਗਿਆ ਸੀ, ਜਿਸ ਲਈ ਪਹਿਲਾਂ ਦੋ ਨੋਟਿਸ ਵੀ ਜਾਰੀ ਕੀਤੇ ਗਏ ਸਨ, ਪਰ ਕੁਲਵੰਤ ਨੇ ਇਸ ਨੋਟਿਸ ਸੰਬੰਧੀ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਇਸ ਤੋਂ ਬਾਅਦ ਇਹ ਕਾਰਵਾਈ ਡਿਊਟੀ ਮੈਜਿਸਟ੍ਰੇਟ ਦੀ ਅਗਵਾਈ ਹੇਠ ਕੀਤੀ ਗਈ।
ਪੰਜਾਬ ਦੇ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਅੱਜ ਪਟਿਆਲਾ ਵਿਖੇ ਪੁਰਾਲੇਖ ਵਿਭਾਗ ਦਾ ਦੌਰਾ ਕੀਤਾ। ਮੰਤਰੀ ਸੌਂਦ ਨੇ ਕਿਹਾ ਕਿ ਪੰਜਾਬ ਦੀ ਧਰੋਹਰ ਸੰਭਾਲਣ ਵਾਲੇ ਪੁਰਾਲੇਖ ਵਿਭਾਗ ਦਾ ਕਾਇਆਕਲਪ ਕੀਤਾ ਜਾਵੇਗਾ। ਇਸ ਵਿਭਾਗ ਕੋਲ ਦਸ ਲੱਖ ਪੁਰਾਤਨ ਰਿਕਾਰਡ ਸੁਰੱਖਿਅਤ ਨੇ। ਸਰਕਾਰ ਦੀ ਹਦਾਇਤ ਤੇ ਹੁਣ ਤੱਕ ਛੇ ਕਰੋੜ ਪੇਜ ਡਿਜੀਟਲਾਈਜ਼ਡ ਕੀਤੇ ਜਾ ਚੁੱਕੇ ਨੇ। ਵਿਭਾਗ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸੈਂਕੜੇ ਸਾਲ ਪੁਰਾਤਨ ਸਰੂਪ, ਫਾਈਲਾਂ, ਹੱਥ ਲਿਖਤਾਂ, ਸ਼ਾਹੀ ਫਰਮਾਨ, ਦੁਰਲੱਭ ਪੁਸਤਕਾਂ, ਨਕਸ਼ੇ ਤੇ ਪੇਂਟਿੰਗਸ ਤੋਂ ਇਲਾਵਾ ਅੱਠ ਸ਼ਾਹੀ ਰਿਆਸਤਾਂ ਦਾ ਰਿਕਾਰਡ ਸੁਰੱਖਿਅਤ ਕਰਕੇ ਸੰਭਾਲਿਆ ਹੈ। ਸੌਂਦ ਨੇ ਮੀਡੀਆ ਵੱਲੋਂ ਪੁੱਛੇ ਇੱਕ ਸਵਾਲ ਦੇ ਜਵਾਬ 'ਚ ਕਿਹਾ ਕਿ ਪਟਿਆਲਾ ਦੀ ਮੈਡਲ ਗੈਲਰੀ ਸਮੇਤ ਸ਼ੀਸ਼ ਮਹਿਲ ਨੂੰ ਵੀ ਬਹੁਤ ਜਲਦ ਆਮ ਲੋਕਾਂ ਲਈ ਖੋਲ੍ਹਿਆ ਜਾਵੇਗਾ।
ਪੰਜਾਬ ਦੇ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ ਵਿਭਾਗ ਦੇ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਅੱਜ ਪੁਰਾਲੇਖ ਵਿਭਾਗ ਪੰਜਾਬ ਦਾ ਜਾਇਜ਼ਾ ਲੈਂਦਿਆਂ ਕਿਹਾ ਹੈ ਕਿ ਪੰਜਾਬ ਸਰਕਾਰ ਮੁੱਖ ਮੰਤਰੀ Bhagwant Mann ਦੀ ਅਗਵਾਈ ਹੇਠ ਸੂਬੇ ਦੀ ਵਿਰਾਸਤੀ ਧਰੋਹਰ ਨੂੰ ਸੰਭਾਲ ਰਹੇ ਪਟਿਆਲਾ ਸਥਿਤ ਪੁਰਾਲੇਖ ਵਿਭਾਗ ਦੀ ਕਾਇਆਕਲਪ ਕਰੇਗੀ।
ਦੇ ਨਾਲ ਉਹਨਾਂ ਨੇ ਇਹਦੀ ਜਿਹੜਾ ਸਾਂਭ ਸੰਭਾਲ ਦਾ ਜਿਹੜਾ ਕੰਮ ਕੀਤਾ ਹੈ, ਆਪਣੇ ਆਪ 'ਚ ਇੱਕ ਵੱਡੀ ਗੱਲ ਹੈ। ਸੋ ਅਸੀਂ ਉਹਨਾਂ ਨੂੰ ਹਰ ਤਰ੍ਹਾਂ ਦੀ ਮਦਦ ਪ੍ਰੋਵਾਈਡ ਕਰਾਉਣ ਲਈ ਅਸੀਂ ਵਚਨਬੱਧ ਹੈ। ਪੰਜਾਬ ਸਰਕਾਰ ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਹੜੀ ਰਹਿਨੁਮਾਈ ਦੇ ਹੇਠ ਚੱਲ ਰਹੀ ਹੈ, ਔਰ ਇਹ ਜਿਹੜਾ ਡਿਪਾਰਟਮੈਂਟ ਆ, ਉਹਨਾਂ ਨੇ ਜ਼ਿੰਮੇਵਾਰੀ ਜਿਹੜੀ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਜਿਹੜੀ ਹੈ ਮੇਰੇ ਮੋਢਿਆਂ 'ਤੇ ਪਾਈ ਹੈ। ਸੋ ਮੈਂ ਆਪਣੇ ਆਪ ਨੂੰ ਇਸ ਡਿਪਾਰਟਮੈਂਟ ਦਾ ਸੇਵਾਦਾਰ ਮੰਨਦੇ ਹੋਏ ਮੈਂ ਇਹ ਪ੍ਰੋਮਿਸ ਕਰਕੇ ਜਾਂਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਸਿਰਫ ਇਕੱਲੇ ਇਸ ਜਗ੍ਹਾ ਦਾ, ਬਲਕਿ ਸਾਡੇ ਇਸ ਇਲਾਕੇ ਦੇ ਵਿੱਚ ਪੈਂਦੀਆਂ ਜਿੰਨੀਆਂ ਵੀ ਹੋਰ ਸਾਡੀਆਂ ਜਾਣੀ ਕਿ ਜਿਹੜੀਆਂ ਐਸੀਆਂ ਜਗ੍ਹਾ ਨੇ ਜਿਹੜੀਆਂ ਕਿ ਸਾਡੇ ਹਿਸਟਰੀ ਦੇ ਨਾਲ ਹਿਸਟੋਰੀਕਲ ਜਗ੍ਹਾ ਨੇ, ਸਾਡੀਆਂ ਹਿਸਟੋਰੀਕਲ ਮੋਨੂਮੈਂਟਸ ਨੇ, ਬਿਲਡਿੰਗਸ ਨੇ, ਅਸੀਂ ਉਹਨਾਂ ਦਾ ਵੀ ਜਾਣੀ ਕਿ ਇੱਕ ਪਲਾਨ ਬਣਾ ਕੇ ਉਹਨਾਂ ਨੂੰ ਠੀਕ ਕਰ ਰਹੇ ਹਾਂ।
ਤੇ ਮੰਤਰੀ ਸਾਹਿਬ
ਔਰ ਵੱਡੇ ਲੈਵਲ 'ਤੇ ਅਸੀਂ ਪੰਜਾਬ ਦੇ ਜਿਹੜਾ ਸਾਡਾ ਪੰਜਾਬ ਦਾ ਖਜ਼ਾਨਾ, ਸਾਡੀ ਪੰਜਾਬ ਦੀ ਧਰੋਹਰ, ਜਿਹੜੀਆਂ ਕਿ ਬੁੱਕਸ ਦੇ ਰਿਲੇਟ ਬੁੱਕਸ ਦੇ ਸੰਬੰਧ ਦੇ ਵਿੱਚ ਸਾਡੇ ਕੋਲ ਰੈਫਰੈਂਸ ਦੇ ਸੰਬੰਧ ਦੇ ਵਿੱਚ ਪਈਆਂ, ਅਸੀਂ ਉਹਨਾਂ ਨੂੰ ਵੱਡੇ ਸਤਰ ਦੇ ਉੱਤੇ ਕਾਫੀ ਹੱਦ ਤੱਕ ਡਿਜੀਟਲਾਈਜ਼, ਸੱਠ ਮਿਲੀਅਨ ਜਿਹੜਾ ਸੋ ਸੋਲਾਂ ਸੋਲਾਂ ਮਿਲੀਅਨ ਦੇ ਕਰੀਬ ਅਸੀਂ ਜਾਣੀ ਕਿ ਜਿਹੜੀ ਕਿ ਅਸੀਂ ਉਹ ਡਿਜੀਟਲਾਈਜ਼ ਕਰ ਚੁੱਕੇ ਹਾਂ। ਇਹਦਾ ਜਿਹੜਾ ਕੰਮ ਹੈ ਉਹ ਇਸੇ ਤਰੀਕੇ ਨਾਲ, ਇਸੇ ਰਫਤਾਰ ਦੇ ਨਾਲ ਅੱਗੇ ਚੱਲ ਰਿਹਾ।
ਮੰਤਰੀ ਸਾਹਿਬ, ਚੰਗਾ ਉਪਰਾਲਾ ਤੁਸੀਂ ਉਰੇ ਵਿਜ਼ਿਟ ਕੀਤਾ, ਪੰਨੂ ਸਾਹਿਬ ਨੇ ਤੁਹਾਡੇ ਧਿਆਨ ਦੇ ਵਿੱਚ ਲਿਆਂਦਾ ਅਤੇ ਉਸ ਤੋਂ ਬਾਅਦ ਤੁਸੀਂ ਆਏ, ਕਿਉਂਕਿ ਸਾਰਾ ਮੀਡੀਆ ਪਟਿਆਲੇ ਤੋਂ ਤੁਸੀਂ ਦੁਰਲੱਭ ਕੀਤੇ ਆ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ ਵੀ ਕਿਸੇ ਨੇ ਅਜੇ ਤੱਕ ਦਰਸ਼ਨ ਨਹੀਂ ਕੀਤੇ, ਤੁਸੀਂ ਕਰਕੇ ਆਏ ਹੋ। ਪਟਿਆਲਾ ਦੇ ਮੈਨੂੰ ਲੱਗਦਾ ਲੋਕਾਂ ਨੇ ਵੀ ਨਹੀਂ ਦਰਸ਼ਨ ਕੀਤੇ ਹੋਣੇ। ਕਿ ਲੋਕਾਂ ਸੰਗਤਾਂ ਨੂੰ ਦਰਸ਼ਨ ਕਰਵਾਉਣ ਦੇ ਲਈ ਕੋਈ ਇੱਦਾਂ ਦਾ ਉਪਰਾਲਾ ਕੀਤਾ ਜਾਊਗਾ ਵੀ ਲੋਕ ਉਰੇ ਆਉਣ, ਦਰਸ਼ਨ ਕਰ ਸਕਣ, ਕਿਉਂਕਿ ਇਹੋ ਜਿਹੀਆਂ ਦੁਰਲੱਭ ਚੀਜ਼ਾਂ ਮੈਨੂੰ ਲੱਗਦਾ ਮਿਲਦੀਆਂ ਨਹੀਂ ਕਦੇ।
ਦੇਖੋ, ਮੈਂ ਸਭ ਤੋਂ ਪਹਿਲਾਂ ਇੱਕ ਵਾਰ ਫੇਰ ਧੰਨਵਾਦ ਕਰਨਾ ਚਾਹੂੰਗਾ ਜਤਿੰਦਰ ਪੰਨੂ ਜੀ ਦਾ, ਜਿਨ੍ਹਾਂ ਨੇ ਇਹ ਚੀਜ਼ ਸਾਡੀ ਨੋਟਿਸ ਦੇ ਵਿੱਚ ਲਿਆਂਦੀ ਕਿ ਉਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਹ ਸਰੂਪ ਪਏ ਨੇ ਜੇ ਜਿਹਦੇ ਵਿੱਚ ਗੁਰੂ ਗੁਰੂ ਮਹਾਰਾਜ ਦੇ ਆਪਣੇ ਹਸਤ ਲਿਖਤ, ਹੱਥ ਦੇ ਨਾਲ ਲਿਖੀ ਹੋਈ ਜਾਣੀ ਕਿ ਬਾਣੀ ਹੈ, ਪਵਿੱਤਰ ਬਾਣੀ ਹੈ। ਸੋ ਅਸੀਂ ਆਉਣ ਵਾਲੇ ਸਮੇਂ 'ਚ ਕੁਛ ਇਸ ਤਰ੍ਹਾਂ ਦਾ ਅਸੀਂ ਤਿਆਰ ਕਰਦੇ ਹਾਂ, ਇਹਦੇ 'ਤੇ ਅਸੀਂ ਬੈਠ ਕੇ ਹੁਣ ਵਿਚਾਰ ਕਰਦੇ ਹਾਂ ਵੀ ਦੇਖੋ, ਸਾਡੇ ਅੱਗੇ ਦੋ ਚੁਣੌਤੀਆਂ। ਇੱਕ, ਜੇ ਅਸੀਂ ਆਮ ਨੋਰਮਲੀ ਇਹਨੂੰ ਆਮ ਪਬਲਿਕ ਲਈ ਖੋਲ੍ਹਦੇ ਆ, ਕਿਤੇ ਇਹ ਨਾ ਹੋਵੇ ਕਿ ਸਰੂਪਾਂ ਦੇ ਵਿੱਚ ਕੋਈ ਕਿਸੇ ਕਿਸਮ ਦਾ ਜਾਣੀ ਕਿ ਇਹ, ਕਿਉਂਕਿ ਬਿਰਧ ਸਰੂਪ ਨੇ, ਅੰਗ ਬਿਰਧ ਹੋਏ ਪਏ ਨੇ।
ਸੋ ਇਸ ਤੋਂ ਪਹਿਲਾਂ ਉਹਨਾਂ ਨੇ ਉੱਘੇ ਪੱਤਰਕਾਰ ਜਤਿੰਦਰ ਪੰਨੂ, ਜਿਨ੍ਹਾਂ ਨੇ ਇਸ ਵਿਭਾਗ ਵਿੱਚ ਸੁਧਾਰ ਲਿਆਉਣ ਲਈ ਹਾਂ ਪੱਖੀ ਸੁਝਾਅ ਦਿੱਤੇ ਨੇ, ਸਮੇਤ ਪਟਿਆਲਾ ਦੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਸਮੇਤ ਅਤੇ ਵਿਭਾਗ ਦੇ ਡਾਇਰੈਕਟਰ ਸੰਜੀਵ ਤਿਵਾੜੀ ਅਤੇ ਪੰਜਾਬ ਵਿਕਾਸ ਕਮਿਸ਼ਨ ਦੇ ਮੈਂਬਰ ਭੈਰਵ ਮਹੇਸ਼ਵਰੀ ਤੇ ਪਟਿਆਲਾ ਦੇ ਅਮਲੇ ਨਾਲ ਮੀਟਿੰਗ ਕਰਕੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ।
ਹਲਕਾ ਸਾਹਨੇਵਾਲ ਅੰਦਰ ਸਤਲੁਜ ਦਰਿਆ 'ਚ ਮਾਈਨਿੰਗ ਅਤੇ ਓਵਰਲੋਡ ਟਿੱਪਰਾਂ ਕਾਰਨ ਬੰਨ੍ਹ ਕਮਜ਼ੋਰ ਹੋ ਗਏ ਨੇ। ਭਾਜਪਾ ਆਗੂ ਪ੍ਰਿਤਪਾਲ ਸਿੰਘ ਬਲੀਆਵਾਲ ਨੇ ਇਹਨਾਂ ਬੰਨਾਂ ਦੀ ਮੁਰੰਮਤ ਵਾਸਤੇ ਮੁੱਖ ਮੰਤਰੀ Bhagwant Mann ਨੂੰ ਪੱਤਰ ਲਿਖਿਆ ਹੈ। ਬਲੀਆਵਾਲ ਨੇ ਕਿਹਾ ਹੈ ਕਿ ਪੰਜਾਬ 'ਚ ਮੌਨਸੂਨ ਦੀ ਆਮਦ ਹੋ ਚੁੱਕੀ ਹੈ। ਇਸ ਵਾਰ ਬਾਰਿਸ਼ਾਂ ਪਿਛਲੇ ਸਾਲਾਂ ਦੇ ਮੁਕਾਬਲੇ ਜ਼ਿਆਦਾ ਹੋਣ ਦਾ ਅਨੁਮਾਨ ਹੈ। ਇਸ ਲਈ ਸਤਲੁਜ ਦਰਿਆ ਦੇ ਕਮਜ਼ੋਰ ਬੰਨ੍ਹ ਕਿਸੇ ਵੱਡੇ ਹਾਦਸੇ ਦਾ ਕਾਰਨ ਬਣ ਸਕਦੇ ਨੇ। ਬਲੀਆਵਾਲ ਨੇ ਕਿਹਾ ਕਿ ਸੀਐਮ ਮਾਨ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਤੋਂ ਵਿਹਲੇ ਹੋ ਗਏ ਨੇ। ਹੁਣ ਉਹਨਾਂ ਨੂੰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਦਰਿਆ ਦੇ ਕੰਢਿਆਂ ਦਾ ਜਾਇਜ਼ਾ ਲੈਣਾ ਚਾਹੀਦਾ ਹੈ।
ਭਾਜਪਾ ਆਗੂ ਪ੍ਰਿਤਪਾਲ ਸਿੰਘ ਬੱਲੀਆਵਾਲ ਨੇ ਕਿਹਾ ਕਿ ਪੰਜਾਬ ਦੇ ਵਿੱਚ ਮੌਨਸੂਨ ਦੀ ਆਮਦ ਹੋ ਚੁੱਕੀ ਹੈ। ਇਸ ਵਾਰ ਬਾਰਿਸ਼ਾਂ ਪਿਛਲੇ ਸਾਲਾਂ ਦੇ ਮੁਕਾਬਲੇ ਜ਼ਿਆਦਾ ਹੋਣ ਦਾ ਅਨੁਮਾਨ ਹੈ। ਇਸ ਲਈ ਸਤਲੁਜ ਦਰਿਆ ਦੇ ਕਮਜ਼ੋਰ ਬੰਨ੍ਹ ਕਿਸੇ ਵੱਡੇ ਹਾਦਸੇ ਦਾ ਕਾਰਨ ਬਣ ਸਕਦੇ ਨੇ। ਬਲੀਆਵਾਲ ਨੇ ਕਿਹਾ ਕਿ ਸੀਐਮ ਮਾਨ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਤੋਂ ਵਿਹਲੇ ਹੋ ਗਏ ਨੇ। ਹੁਣ ਉਹਨਾਂ ਨੂੰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਦਰਿਆ ਦੇ ਕੰਢਿਆਂ ਦਾ ਜਾਇਜ਼ਾ ਲੈਣਾ ਚਾਹੀਦਾ ਹੈ।
ਦਰਿਆ ਦਾ ਬੰਨ ਹੈਗਾ ਉਹ ਕਮਜ਼ੋਰ ਹੋਇਆ ਹੋਇਆ ਤੇ ਮੌਨਸੂਨ ਆ ਚੁੱਕਿਆ ਵਾ, ਤੇ ਪ੍ਰਸ਼ਾਸਨ ਦਾ ਧਿਆਨ ਇਸ ਮਾਮਲੇ 'ਚ ਬਿਲਕੁਲ ਵੀ ਹੈ ਨਹੀਂ ਸੀ, ਕਿਉਂਕਿ ਜਿਹੜੀ ਪਿਛਲੇ ਦਿਨੀ ਮਾਈਨਿੰਗ ਹੋਈ ਆ ਉਸ ਦਰਿਆ ਦੇ ਅੰਦਰ ਸਾਡੇ ਪਿੰਡ ਦੇ ਦੋ ਨੌਜਵਾਨ ਵੀ ਡੁੱਬ ਕੇ ਮਰਿਆ, ਤੁਹਾਨੂੰ ਯਾਦ ਹੋਣਾ ਬਲੀਏਵਾਲ ਪਿੰਡ ਦੇ, ਤੇ ਅੰਦਰ ਪੋਕ ਲਾਈਨਾਂ ਵਾੜ ਕੇ ਜੇਸੀਬੀਆਂ ਲਾ ਕੇ ਜਿਹੜੀ ਮਾਈਨਿੰਗ ਕੀਤੀ ਗਈ ਆ, ਉਸ ਨਾਲ ਈਵਨ ਦਰਿਆ ਵੀ ਡੂੰਘਾ ਹੋਇਆ ਤੇ ਜਿਹੜੇ ਟਿੱਪਰ ਹੈਵੀ ਲੋਡਡ ਜਿੰਨੀ ਵੀ ਸਤਲੁਜ ਆਪਣੇ ਹਲਕੇ ਦੇ ਨਾਲ ਨਾਲ ਪਿੰਡ ਪੈਂਦੇ ਨੇ, ਚਾਹੇ ਉਹ ਕਾਸਾਬਾਦ ਤੋਂ ਲਾ ਕੇ ਗਾਹਾਂ ਸਾਡੇ ਘੁਮਾਣੇ ਤੱਕ ਹੈਗੇ ਨੇ, ਉਹ ਸਾਰਿਆਂ ਆਸ-ਪਾਸ ਦਾ ਜਿਹੜਾ ਬੰਨ ਹੈਗਾ ਉਹ ਕਮਜ਼ੋਰ ਹੋਇਆ, ਗੜੀਆਂ ਦੇ ਵਿੱਚ ਕਮਜ਼ੋਰ ਹੋਇਆ ਹੋਇਆ ਬੰਨ। ਪਰ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ, ਡੀਸੀ ਸਾਹਿਬ ਤਾਂ ਦੂਰ ਦੀ ਗੱਲ ਹੈ, ਮਹਿਕਮੇ ਦੇ ਵੀ ਅਫਸਰ ਅੱਜ ਤੱਕ ਚੈੱਕ ਕਰਨ ਨਹੀਂ ਗਏ ਸੀਗੇ। ਸੋ ਮੈਂ ਇੱਕ ਲੈਟਰ ਮੁੱਖ ਮੰਤਰੀ ਪੰਜਾਬ ਕੰਨੀ ਭੇਜੀ ਹੈਗੀ ਆ ਅੱਜ ਕਿ ਸਰ ਇੱਥੇ ਆਓ, ਕਿਉਂਕਿ ਇਲੈਕਸ਼ਨ ਖਤਮ ਹੋ ਗਈ ਆ, ਅਮਲਾ ਫੈਲਾ ਸਾਰਾ ਤੁਸੀਂ ਉੱਥੇ ਲਾ ਰੱਖਿਆ ਸੀ। ਹੁਣ ਇਹ ਬੜਾ ਅਲਾਰਮਿੰਗ ਸਿਚੁਏਸ਼ਨ ਹੈ ਕਿ ਮੌਨਸੂਨ ਪਹਿਲਾਂ ਆ ਗਿਆ, ਬਰਸਾਤਾਂ ਵੀ ਇਸ ਵਾਰ ਜ਼ਿਆਦਾ ਹੋਣੀਆਂ ਵਾ, ਤਾਂ ਜਿਵੇਂ ਪਿਛਲੇ ਦਿਨੀ ਰੱਬ ਨਾ ਕਰੇ ਐਸੀ ਕੋਈ ਅਣਹੋਣੀ ਵਾਪਰੇ, ਬਟ ਉਹ ਜਿਹੜਾ ਖੜਿਆਲ ਪਿੰਡ ਦੇ ਵਿੱਚ ਵੀ ਨਹਿਰ ਦੇ ਵਿੱਚ ਪਾੜ ਪਿਆ ਤਾਂ ਅੜਤਾਲੀ ਘੰਟੇ ਲੱਗ ਗਏ, ਫਸਲਾਂ ਦਾ ਨੁਕਸਾਨ ਹੋਇਆ। ਆਪਣੇ ਵਾਲੇ ਪਾਸੇ ਜ਼ਿਆਦਾ ਸਿਸਟਮ ਮੈਨੂੰ ਲੱਗਦਾ ਹੈ ਕਿ ਮੈਂ ਪਿਛਲੇ ਦਿਨੀ ਗਿਆ ਸੀ ਤੇ ਜਿਹੜੀਆਂ ਠੋਕਰਾਂ ਵੀ ਸੀਗੀਆਂ ਉਹਦੀ ਵੀ ਰਿਪੇਅਰ ਨਹੀਂ ਹੋਈ ਹੋਈ। ਸੋ ਕਿਤੇ ਐਸੀ ਅਣਸੁਖਾਵੀਂ ਕੋਈ ਘਟਨਾ ਨਾ ਵਾਪਰੇ, ਆਪਾਂ ਨੂੰ ਪਹਿਲਾਂ ਹੀ ਜਾਗਰੂਕ ਹੋਣਾ ਪੈਣਾ। ਮੈਂ ਤਾਂ ਪਿੰਡ ਵਾਸੀਆਂ ਨੂੰ ਵੀ, ਜਿਹੜੇ ਵੀ ਨਾਲ ਲੱਗਦੇ ਪਿੰਡ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਡੀਸੀ ਦਫ਼ਤਰ, ਡੀਸੀ ਸਾਹਿਬ ਕੋਲ ਜਾ ਕੇ ਆਓ, ਜਿਹੜੇ ਸੰਬੰਧਿਤ ਅਫਸਰ ਆ ਉਹਨਾਂ ਕੋਲ ਜਾ ਕੇ ਕਿ ਭਾਈ ਆਓ ਚੈੱਕ ਕਰੋ, ਇਹਨਾਂ ਦੀਆਂ ਰਿਪੇਅਰਾਂ ਕਰ ਲਓ ਟਾਈਮ ਤੋਂ ਪਹਿਲਾਂ ਪਹਿਲਾਂ, ਤਾਂ ਜੋ ਆਪਣੀ ਸੇਫਟੀ ਹੋ ਜਾਵੇ।
ਸੋ ਦੱਸ ਦਈਏ ਕਿ ਪਿਛਲੇ ਸਾਲ ਬਰਸਾਤਾਂ ਦੌਰਾਨ ਸਤਲੁਜ ਦਰਿਆ ਵਿੱਚ ਪਾਣੀ ਆਉਣ ਦੇ ਨਾਲ ਧੂਸੀ ਬੰਨ ਨੂੰ ਪਾੜ ਪੈ ਗਿਆ ਸੀ, ਜਿਸ ਨੂੰ ਬੜੀ ਮੁਸ਼ਕਲ ਦੇ ਨਾਲ ਲੋਕਾਂ ਤੇ ਪ੍ਰਸ਼ਾਸਨ ਨੇ ਬਚਾਇਆ। ਪਰ ਹੁਣ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਦਰਿਆ ਤੇ ਜੋ ਰੇਤੇ ਦੀ ਮਾਈਨਿੰਗ ਜਾਰੀ ਹੈ, ਉੱਥੇ ਓਵਰਲੋਡ ਭਰੇ ਟਿੱਪਰਾਂ ਕਾਰਨ ਜਿਹੜਾ ਹੈ ਬੰਨ ਨੂੰ ਢਾਹ ਲਗਾ ਰਹੇ ਨੇ ਅਤੇ ਆਉਣ ਵਾਲੇ ਦਿਨਾਂ ਵਿੱਚ ਬਾਰਿਸ਼ਾਂ ਦੌਰਾਨ ਧੂਸੀ ਬੰਨ ਨੂੰ ਪਾੜ ਪੈ ਗਿਆ ਤਾਂ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ ਹੈ।
ਲੁਧਿਆਣਾ ਬੱਸ ਸਟੈਂਡ 'ਚ ਅੱਜ ਪਨਸਪ ਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਵੱਲੋਂ ਦੋ ਘੰਟੇ ਲਈ ਗੇਟ ਰੈਲੀ ਕੀਤੀ ਗਈ। ਮੁਲਾਜ਼ਮਾਂ ਨੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਆਰੋਪ ਲਗਾਇਆ ਕਿ ਉਹਨਾਂ ਨਾਲ ਕੀਤੇ ਵਾਅਦਿਆਂ ਤੋਂ ਸਰਕਾਰ ਭੱਜ ਰਹੀ ਹੈ। ਮੁਲਾਜ਼ਮ ਆਗੂਆਂ ਨੇ ਕਿਹਾ ਕਿ ਮੁੱਖ ਮੰਤਰੀ Bhagwant Mann ਵੱਲੋਂ ਮੀਟਿੰਗ ਕਰਕੇ ਇੱਕ ਮਹੀਨੇ ਅੰਦਰ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਗਿਆ ਸੀ, ਪਰ ਸਾਲ ਪੂਰਾ ਹੋਣ ਦੇ ਮਗਰੋਂ ਵੀ ਸਰਕਾਰ ਟਾਲ ਮਟੋਲ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਅਜੇ ਵੀ ਸਰਕਾਰ ਦੀ ਜਾਗ ਨਾ ਖੁੱਲੀ ਤਾਂ ਤੀਹ ਤਰੀਕ ਨੂੰ ਚੰਡੀਗੜ੍ਹ 'ਚ ਹਰ ਡਿਪੂ ਤੋਂ ਪੰਜਾਹ ਪੰਜਾਹ ਬੱਸਾਂ ਲਿਜਾ ਕੇ ਧਰਨਾ ਲਗਾਇਆ ਜਾਵੇਗਾ। ਜੇਕਰ ਫਿਰ ਵੀ ਸਰਕਾਰ ਅੜੀ ਰਹੀ ਤਾਂ ਜੁਲਾਈ ਮਹੀਨੇ 'ਚ ਨੌ ਦਸ ਤਰੀਕ ਨੂੰ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਅੱਜ ਪਨਬਸ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਦੋ ਘੰਟੇ ਲਈ ਗੇਟ ਰੈਲੀ ਕੀਤੀ ਗਈ ਅਤੇ ਉਹਨਾਂ ਕਿਹਾ ਕਿ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਮੀਟਿੰਗ ਕਰ ਇੱਕ ਮਹੀਨੇ ਵਿੱਚ ਮੰਗਾਂ ਮੰਨਣ ਦਾ ਵਾਅਦਾ ਕੀਤਾ ਗਿਆ ਸੀ, ਪਰ ਅੱਜ ਇੱਕ ਸਾਲ ਪੂਰਾ ਹੋਣ ਤੇ ਵੀ ਮੰਗਾਂ ਨਹੀਂ ਮੰਨੀ ਗਈਆਂ।
ਅੱਜ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ, ਪਰ ਸਾਡੇ ਵਿਭਾਗ ਦੇ ਅਧਿਕਾਰੀਆਂ ਵੱਲੋਂ ਜਾਂ ਸਰਕਾਰ ਵੱਲੋਂ ਲਗਾਤਾਰ ਜਿਹੜੀ ਡੰਗ ਟਪਾਊ ਨੀਤੀ ਅਪਣਾਈ ਜਾ ਰਹੀ ਆ, ਜਿਹਦੇ ਵਿਰੋਧ ਦੇ ਵਿੱਚ ਅਸੀਂ ਆਪਣੇ ਸੰਘਰਸ਼ਾਂ ਦੀ ਜਿਹੜੀ ਐਲਾਨ ਕੀਤੇ ਆ, ਜਿਹਦੇ 'ਚ ਤੀਹ ਜੂਨ ਨੂੰ ਅਸੀਂ ਆਪਣੇ ਡਾਇਰੈਕਟਰ ਸਟੇਟ ਟਰਾਂਸਪੋਰਟ ਦੇ ਦਫ਼ਤਰ ਅੱਗੇ ਧਰਨਾ ਦੇਵਾਂਗੇ, ਕਿਉਂਕਿ ਜਿੰਨੀਆਂ ਵੀ ਨੀਤੀਆਂ ਪਾਲਿਸੀਆਂ ਸਾਡੇ ਵਿਭਾਗਾਂ ਨੇ ਬਣਾ ਕੇ ਭੇਜਣੀਆਂ ਹੁੰਦੀਆਂ ਸਰਕਾਰ ਨੂੰ ਲਾਗੂ ਕਰਨ ਨੂੰ, ਪਰ ਕਿਤੇ ਨਾ ਕਿਤੇ ਸਰਕਾਰ ਕੋਲੋਂ ਜਿਹੜੀਆਂ ਮੀਟਿੰਗਾਂ ਦੇ ਵਿੱਚ ਮੰਗਾਂ ਮੰਨੀਆਂ ਜਾਂਦੀਆਂ ਉਹ ਵੀ ਸਾਡੇ ਵਿਭਾਗ ਲਾਗੂ ਨਹੀਂ ਕਰਦੇ, ਕਿਉਂਕਿ ਲਗਾਤਾਰ ਸਾਡੇ ਵਿਭਾਗਾਂ ਦੇ ਵਿੱਚ ਟਰਾਂਸਪੋਰਟ ਦੇ ਵਿੱਚ ਕਰਪਸ਼ਨ ਦਾ ਬੋਲਬਾਲਾ, ਚਾਹੇ ਉਹ ਆਊਟਸੋਰਸ ਤੇ ਭਰਤੀਆਂ ਹੋਣ, ਚਾਹੇ ਉਹ ਕਿਲੋਮੀਟਰ ਦੀ ਬੱਸ ਦੀ ਰੂਪਰੇਖਾ ਹੋਵੇ, ਲਗਾਤਾਰ ਕਰਪਸ਼ਨ ਦੀ ਜਿਹੜੀ ਮਨਸ਼ਾ ਨਾਲ ਕੰਮ ਕੀਤਾ ਜਾ ਰਿਹਾ, ਜਿਹਦੇ ਕਰਕੇ ਸਾਡੇ ਕੱਚੇ ਮੁਲਾਜ਼ਮਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ।
ਕਿਉਂ ਇਹ ਸਾਰਾ ਤੁਹਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ, ਕੀ ਗੱਲ ਹੈ, ਕਾਰਨ ਕਾਰਨ ਕੀ ਆ?
ਬਿਲਕੁਲ ਇਹੀ ਗੱਲ ਅਸੀਂ ਸਰਕਾਰਾਂ ਨੂੰ ਪੁੱਛਣਾ ਚਾਹੁੰਦੇ। ਲਗਭਗ ਤਿੰਨ ਦਹਾਕਿਆਂ ਦੀ ਸਰਕਾਰ ਬੀਤ ਗਈ ਆ, ਉਹ ਵੀ ਲਾਰੇ ਲੱਪੇ ਲਾਉਂਦਿਆਂ ਉਹਨਾਂ ਨੇ ਸਮਾਂ ਟਪਾਤਾ, ਤੇ ਇਹ ਵੀ ਸਰਕਾਰ ਜਿਹੜੀ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਆਈ ਸੀ, ਖਟਕੜ ਕਲਾਂ ਜਾ ਕੇ ਸਹੁੰ ਖਾਧੀ ਸੀਗੀ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ, ਵਿਭਾਗਾਂ ਨੂੰ ਬਚਾਵਾਂਗੇ, ਕੱਚਾ ਸ਼ਬਦ ਖਤਮ ਕਰ ਦਾਂਗੇ, ਪਰ ਸਾਡੇ ਵਿਭਾਗ 'ਚ ਉਸੇ ਤਰ੍ਹਾਂ ਹੀ ਟਰਾਂਸਪੋਰਟ ਵਿਭਾਗ ਦੇ ਵਿੱਚ ਲਗਾਤਾਰ ਆਊਟਸੋਰਸ ਤੇ ਭਰਤੀਆਂ, ਲਗਾਤਾਰ ਜਿਹੜੀਆਂ ਪ੍ਰਾਈਵੇਟ ਕਾਰਪੋਰੇਟ ਘਰਾਣੇ ਦੀਆਂ ਬੱਸਾਂ ਪਾਉਣ ਦੀ ਤਿਆਰੀ ਕੀਤੀ ਜਾ ਰਹੀ ਆ, ਜਿਹਦਾ ਅਸੀਂ ਵਿਰੋਧ ਕਰਦੇ ਹਾਂ। ਜੇਕਰ ਸਰਕਾਰ ਨੇ ਫਿਰ ਵੀ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਤੇ ਅਸੀਂ ਨੌ, ਦਸ, ਗਿਆਰਾਂ ਜੁਲਾਈ ਦੀ ਹੜਤਾਲ ਕਰਕੇ ਮੁਕੰਮਲ ਚੱਕਾ ਜਾਮ ਕਰਾਂਗੇ ਔਰ ਦਸ ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਪੱਕਾ ਧਰਨਾ ਦੇਵਾਂਗੇ।
ਜੀ, ਮੇਨ ਮੰਗਾਂ ਕੀ ਆ ਤੁਹਾਡੇ ਕਰਨ
ਵੇਖੋ, ਪਿਛਲੇ ਸਾਲ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਾਡੀ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਪੈਨਲ ਮੀਟਿੰਗ ਹੋਈ ਸੀ, ਜਿਹਦੇ 'ਚ ਉਹਨਾਂ ਨੇ ਸਾਡੀਆਂ ਮੰਗਾਂ ਦਾ ਇੱਕ ਵੱਖਰੀ ਕਮੇਟੀ ਬਣਾ ਕੇ ਹੱਲ ਕਰਨ ਦਾ ਸਮਾਂ ਦਿੱਤਾ ਸੀ ਵੀ ਇੱਕ ਮਹੀਨੇ 'ਚ ਤੁਹਾਡੀਆਂ ਮੰਗਾਂ ਹੱਲ ਕਰ ਦਿੱਤੀਆਂ ਜਾਣਗੀਆਂ। ਪਰ ਲਗਾਤਾਰ ਇੱਕ ਸਾਲ ਹੋ ਜਾਣਾ ਇੱਕ ਜੁਲਾਈ ਨੂੰ, ਲਗਾਤਾਰ ਡੰਗ ਟਪਾਊ ਨੀਤੀ ਨਾਲ ਟਾਈਮ ਟਪਾਇਆ ਜਾ ਰਿਹਾ। ਅਸੀਂ ਮੰਗ ਕਰਦੇ ਹਾਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਠੇਕੇਦਾਰੀ ਪ੍ਰਥਾ ਖਤਮ ਕੀਤੀ ਜਾਵੇ, ਮੁਲਾਜ਼ਮਾਂ ਦੇ ਘੱਟੋ ਘੱਟ ਤਨਖਾਹ ਵਾਧਾ ਜਿਹੜਾ ਉਹ ਬਰਾਬਰ ਲਾਗੂ ਕੀਤਾ ਜਾਵੇ, ਜਿੰਨੀ ਪੱਕਾ ਮੁਲਾਜ਼ਮ ਤਨਖਾਹ ਲੈ ਰਿਹਾ ਉਨੀ ਕੱਚੇ ਮੁਲਾਜ਼ਮ ਨੂੰ ਦਿੱਤੀ ਜਾਵੇ, ਕਿਉਂਕਿ ਡਿਊਟੀਆਂ ਸਾਰੇ ਬਰਾਬਰ ਕਰਦੇ ਆ। ਔਰ ਨਾਲ ਹੀ ਸਾਡੇ ਤੇ ਮੁਲਾਜ਼ਮਾਂ ਤੇ ਇੱਕ ਮਾਰੂ ਕੰਡੀਸ਼ਨਾਂ ਲਾਈਆਂ ਕਿ ਬੰਦੇ ਦੀ ਕਿਸੇ ਦੀ ਕੋਈ ਗਲਤੀ ਕਾਰਨ ਰਿਪੋਰਟ ਹੋ ਗਈ ਤੇ ਉਹਨੂੰ ਨੌਕਰੀ ਤੋਂ ਬਾਹਰ ਕੱਢ ਦੇਣਾ।
ਧਰਨਾਕਾਰੀਆਂ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਹੈ ਕਿ ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਤੀਹ ਤਾਰੀਖ ਨੂੰ ਚੰਡੀਗੜ੍ਹ ਵਿੱਚ ਹਰ ਡਿਪੂ ਵਿੱਚੋਂ ਪੰਜਾਹ ਪੰਜਾਹ ਬੱਸਾਂ ਲਿਜਾ ਕੇ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ ਤੇ ਜੇਕਰ ਫਿਰ ਵੀ ਸਰਕਾਰ ਮੰਗਾਂ ਨਹੀਂ ਮੰਨਦੀ ਹੈ ਤਾਂ ਜੁਲਾਈ ਮਹੀਨੇ ਵਿੱਚ ਨੌ ਦਸ ਤਾਰੀਖ ਨੂੰ ਵੱਡਾ ਪ੍ਰਦਰਸ਼ਨ ਉਲੀਕਿਆ ਜਾਏਗਾ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਮੁੱਖ ਮੰਤਰੀ ਮਾਨ ਤੇ Manish Sisodia ਨੇ ਲੁਧਿਆਣਾ ਵੈਸਟ ਹਲਕੇ 'ਚ ਕੱਢਿਆ ਰੋਡ ਸ਼ੋਅ। ਮਾਨ ਨੇ ਕਿਹਾ, ਕਾਂਗਰਸ ਤੇ ਅਕਾਲੀ ਦਲ ਇਹ ਚੋਣ ਬੁਰੀ ਤਰ੍ਹਾਂ ਹਾਰੇ। ਉਹਨਾਂ ਅਕਾਲੀਆਂ ਨੂੰ ਚੋਣਾਂ ਨਾ ਲੜਨ ਦੀ ਦਿੱਤੀ ਸਲਾਹ। Manish Sisodia ਨੇ ਕਿਹਾ, ਪੰਜਾਬ 'ਚ ਹਨੇਰੀ ਤੋਂ ਬਾਅਦ ਦੋ ਹਜ਼ਾਰ ਸਤਾਈ 'ਚ ਚੱਲੇਗੀ ਆਮ ਆਦਮੀ ਪਾਰਟੀ ਦੀ ਸੁਨਾਮੀ। ਜਨਤਾ ਦੇ ਕੰਮ ਰਾਕੇਟ ਦੀ ਸਪੀਡ ਨਾਲ ਹੋਣਗੇ। ਪੰਜਾਬ ਅੰਦਰੋਂ ਨਸ਼ੇ ਨੂੰ ਜੜ੍ਹੋਂ ਕੀਤਾ ਜਾਵੇਗਾ ਖਤਮ। Sanjeev Arora ਤੇ ਹਰਭਜਨ ਸਿੰਘ ਈਟੀਓ ਨੇ ਵੀ ਕੀਤਾ ਲੋਕਾਂ ਦਾ ਧੰਨਵਾਦ। ਅਰੋੜਾ ਨੇ ਕਿਹਾ ਕਿ ਉਹ ਤਨਦੇਹੀ ਨਾਲ ਲੋਕਾਂ ਦੀ ਸੇਵਾ ਕਰਨਗੇ। ਈਟੀਓ ਨੇ ਕਿਹਾ, ਅਗਲੇ ਕਦਮ ਲਈ ਹਾਈਕਮਾਨ ਦੇ ਫੈਸਲੇ ਦਾ ਇੰਤਜ਼ਾਰ। ਈਰਾਨ ਤੋਂ ਵਾਪਸ ਪੁੱਜੇ ਤਿੰਨ ਨੌਜਵਾਨਾਂ ਨਾਲ Kuldeep Singh Dhaliwal ਨੇ ਕੀਤੀ ਗੱਲ। ਧਾਲੀਵਾਲ ਨੇ ਕਿਹਾ ਸੀ, ਧੋਖੇਬਾਜ਼ ਏਜੰਟਸ ਖਿਲਾਫ ਕਰਾਂਗੇ ਵੱਡੀ ਕਾਰਵਾਈ। ਇਹਨਾਂ ਨੌਜਵਾਨਾਂ ਨੂੰ ਈਰਾਨ 'ਚ ਕੀਤਾ ਗਿਆ ਸੀ ਅਗਵਾ। ਮਾਨ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਲਗਾਤਾਰ ਜਾਰੀ। ਜਲੰਧਰ ਦੇ ਉਪਕਾਰ ਨਗਰ ਵਿਖੇ ਨਸ਼ਾ ਤਸਕਰਾਂ ਦੀ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਜਾਇਦਾਦ ਬੁਲਡੋਜ਼ਰ ਨਾਲ ਢਾਈ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.